ਦਰਸ਼ਕੋ, ਸਤਿ ਸ਼੍ਰੀ ਅਕਾਲ। ਤੁਸੀਂ ਜੁੜੇ ਹੋ IPN ਦੇ ਨਾਲ। ਅੱਜ ਪਿੰਡ ਛਾਜਲੀ ਗੁੱਗਾ ਮਾੜੀ ਦਾ ਪਹਿਲੇ ਦਿਨ ਦੀਆਂ ਤਸਵੀਰਾਂ ਤੁਹਾਨੂੰ ਮੇਲੇ ਦੀਆਂ ਦਿਖਾ ਰਿਹਾ, ਜਿੱਥੇ ਕਿ ਭਾਰੀ ਇਕੱਠ ਮੇਲੇ ਦੇ ਵਿੱਚ ਦੇਖਣ ਨੂੰ ਮਿਲਿਆ, ਜਿੱਥੇ ਕਿ ਸੰਗਤਾਂ ਦੂਰੋਂ ਨੇੜਿਓਂ ਸੰਗਤਾਂ ਪਹੁੰਚ ਕੇ ਮੇਲੇ ਦੇ ਵਿੱਚ ਹਾਜ਼ਰੀ ਲਵਾਈ ਤੇ ਦਰਸ਼ਨ ਕੀਤੇ ਤੇ ਵੱਖ-ਵੱਖ ਜਗ੍ਹਾ ਤੇ ਛਬੀਲਾਂ ਲੱਗੀਆਂ ਹੋਈਆਂ ਵੀ ਨਜ਼ਰ ਆਈਆਂ। ਤੇ ਬ- ਗੱਲ ਕਰੀਏ ਤੇ ਬਾਕੀ ਲੋਕ ਰੇਹੜੀਆਂ ਤੇ ਖਾਂਦੇ ਹੋਏ ਨਜ਼ਰ ਆਏ ਤੇ ਹੋਰ ਵੀ ਤੁਹਾਨੂੰ ਤਸਵੀਰਾਂ 'ਚ ਪੂਰੀਆਂ ਜਿਹੜੀ ਗੱਲਬਾਤ ਦਿਖਾ ਰਹੇ ਹਾਂ, ਲਾਈਵ ਤੁਸੀਂ ਦੇਖ ਰਹੇ ਹੋ, ਜਿੱਥੇ ਕਿ ਬਾਕੀ ਦਰਸ਼ਕੋ ਮੌਸਮ ਦੀ ਗੱਲ ਕਰੀਏ, ਮੌਸਮ ਥੋੜਾ ਠੰਡਾ ਮੌਸਮ ਵੀ ਹੈ ਔਰ ਨਾਲ ਨਾਲ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪਿਆ, ਕਿਉਂਕਿ ਖਰਾਬ ਮੌਸਮ ਹੋਣ ਕਰਕੇ ਭਾਰੀ ਬਰਸਾਤ ਲਗਾਤਾਰ ਕਈ ਦਿਨ ਤੋਂ ਹੋ ਰਹੀ ਸੀਗੀ, ਜਿਸ ਕਰਕੇ ਲੋਕਾਂ ਨੂੰ ਸਮੱਸਿਆਵਾਂ ਦਾ ਸਾਹਮਣਾ ਵੀ ਕਰਨਾ ਪਿਆ, ਕਿਉਂਕਿ ਆਲੇ ਦੁਆਲੇ ਜਿਹੜਾ ਪਾਣੀ ਸੀ, ਕਈ ਜਗ੍ਹਾ ਤੇ ਪਾਣੀ ਭਰਿਆ ਹੋਇਆ ਸੀਗਾ। ਪਿੱਛੇ ਕਮੇਟੀ ਵੱਲੋਂ ਪ੍ਰਬੰਧ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਗਈ, ਜਿੱਥੇ ਕਿ ਉਹ ਜਗ੍ਹਾ ਦੇ ਉੱਤੇ ਭਰਤ ਪਾਈ ਗਈ, ਪਰ ਵੀ ਜਿੱਥੇ ਕਿ ਬਾਰਿਸ਼ ਦੁਬਾਰਾ ਫਿਰ ਮੁੜ ਤੋਂ ਹੋਣ ਕਰਕੇ ਸਮੱਸਿਆ ਦਾ ਸਾਹਮਣਾ ਫਿਰ ਦੁਬਾਰਾ ਕਰਨਾ ਪਿਆ। ਸੋ ਇਸ ਕਰਕੇ ਕਿਤੇ ਨਾ ਕਿਤੇ ਚੰਡੋਲਾਂ ਵੀ ਨਹੀਂ ਲੱਗ ਸਕੀਆਂ, ਕਾਰਨ ਕਿਤੇ ਨਾ ਕਿਤੇ ਸਮੱਸਿਆਵਾਂ ਕਾਫੀ ਅ, ਜਿਹੜੀਆਂ ਫੇਸ ਕਰਨੀਆਂ ਪਈਆਂ। ਪਰ ਲੋਕਾਂ ਦਾ ਜੇ ਇਕੱਠ ਦੀ ਗੱਲ ਕਰੀਏ, ਲੋਕਾਂ ਦਾ ਇਕੱਠ ਭਾਰੀ ਦੇਖਣ ਨੂੰ ਮਿਲਿਆ। ਲੋਕ ਮੇਲੇ ਦੇ ਵਿੱਚ ਬਹੁਮਤ ਦੇ ਵਿੱਚ ਨਜ਼ਰ ਆਏ। ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਪੁਖਤਾ ਪ੍ਰਬੰਧ ਕੀਤੇ ਗਏ। ਉਹਨਾਂ ਨੇ ਇਹ ਵੀ ਕਿਹਾ ਵੀ ਜੇਕਰ ਕੋਈ ਸ਼ਰਾਰਤੀ ਅਨਸਰ ਹੋਣਗੇ ਤਾਂ ਉਹਨਾਂ ਤੇ ਵੀ ਸਖਤ ਕਾਰਵਾਈ ਕੀਤੀ ਜਾਵੇਗੀ।
ਉਸਕੀ ਵਾਸਤੇ ਦੇਰ ਕੇ ਬਾਅਦ
ਦਰਸ਼ਕੋ, ਤੁਸੀਂ ਮੇਲੇ ਦੀਆਂ, ਮੇਲਾ ਜਿਹੜਾ ਪਹਿਲਾ ਦਿਨ ਹੈ ਮੇਲੇ ਦਾ, ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਆਲੇ ਦੁਆਲੇ ਤੁਸੀਂ ਦੇਖੋ, ਅੱਜ ਪਹਿਲਾ ਦਿਨ ਹੋਣ ਕਰਕੇ ਭਾਰੀ ਸੰਗਤ ਦਾ ਜਿਹੜਾ ਹੈ, ਤੁਸੀਂ ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ।
ਪੰਜਾਹ ਰੁਪਏ ਮੇਰੀ ਭੈਣ ਗੁਪਤ ਦਾਨ ਮਹਾ ਕਲਿਆਣ, ਦਸ ਰੁਪਏ ਮੇਰੀ ਭੈਣ ਗੁਪਤ ਦਾਨ ਮਹਾ ਕਲਿਆਣ, ਇਹ ਵੀ ਸੇਵਾ ਮੇਰੀ।
ਸੋ ਅਗਲੇ ਦਿਨ ਵੀ ਤੁਹਾਨੂੰ ਦਿਖਾਉਂਦੇ ਪਹਿਲਾਂ ਬਾਰਿਸ਼ ਕਾਫੀ ਪੈ ਚੁੱਕੀ ਹੈ, ਪਰ ਤਕਰੀਬਨ ਜੇ ਅੱਜ ਦੀ ਗੱਲ ਕਰੀਏ ਫਿਰ ਵੀ ਮੇਲੇ ਦੇ ਵਿੱਚ ਭਾਰੀ ਇਕੱਠ ਦੇਖਣ ਨੂੰ ਮਿਲੇਗਾ। ਕੀ ਕਹੋਗੇ ਸੰਗਤ ਨੂੰ?
ਬਹੁਤ ਵਧੀਆ ਇਕੱਠ ਹੋਇਆ ਹੈਗਾ ਬਾਈ।
ਹਾਂ
ਬਾਰਿਸ਼ ਪੈ ਕੇ ਪਹਿਲਾਂ ਹਟ ਗਈ, ਰੱਬ ਨੇ ਮੌਕਾ ਦੇਤਾ ਮੱਥਾ ਟੇਕਣ ਦਾ ਬਾਬੇ ਦੀ ਕਿਰਪਾ ਨਾਲ।
ਹਾਂਜੀ।
ਸੰਗਤ ਵਧੀਆ ਢੰਗ ਨਾਲ ਮੱਥਾ ਟੇਕ ਰਹੀ ਹੈ। ਜੇ ਦੋ ਦਿਨ ਹੋਰ ਪਏ ਨੇ, ਜੇ ਬਾਬਾ ਕਿਰਪਾ ਕਰੇ ਐਸੇ ਤਰ੍ਹਾਂ ਸਾਰੀ ਸੰਗਤ ਮੱਥਾ ਟੇਕ ਸਕੇ, ਆਪਦਾ ਆਪਦਾ ਮੇਲਾ ਦੇਖ, ਬਹੁਤ ਚੰਗੀ ਗੱਲ ਹੈਗੀ ਇਹ ਚੀਜ਼ ਨਾਲ।
ਠੀਕ ਹੈ ਜੀ।
ਹਾਂ, ਬੜੀ ਸੂਝਵਾਨ ਸੰਗਤ ਹੋ ਗਈ, ਕੋਈ ਰੌਲਾ ਨਹੀਂ, ਕੋਈ ਗੋਲਾ ਨਹੀਂ, ਐਨ ਟਕਿਆਈ ਨਾਲ ਮੱਥਾ ਟੇਕ ਰਿਹਾ ਹੈਗਾ।
ਠੀਕ ਹੈ ਜੀ।
ਹਾਂ, ਪਹਿਲਾਂ ਤਾਂ ਬੜੇ ਰੌਲੇ ਰੂਲੇ ਪਈ ਜਾਂਦੇ ਹੁੰਦੇ, ਕੋਈ ਇਹ ਜੇ ਆਨਸਰ ਆਉਂਦੇ ਤੇਗੇ।
ਠੀਕ ਹੈ ਜੀ।
ਬਸ ਦੋ ਦਿਨ ਵਧੀਆ ਕਿਰਪਾ ਨਾਲ ਦਾਤੇ ਦੀ ਨਾਲ ਲੰਘ ਜਾਣ ਤਾਂ ਬਹੁਤ ਵਧੀਆ ਚੰਗੀ ਗੱਲ ਹੈਗੀ।
ਠੀਕ ਹੈ ਜੀ। ਬਾਬਾ ਜੀ, ਪ੍ਰਬੰਧਾਂ ਬਾਰੇ ਕੀ ਕਹੋਗੇ? ਜਿਵੇਂ ਪ੍ਰਬੰਧਾਂ ਦੀ ਗੱਲ ਕਰੀਏ ਵੀ ਪ੍ਰਬੰਧ ਕਿਸ ਤਰ੍ਹਾਂ ਦੇ ਨੇ, ਜਿਵੇਂ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਪ੍ਰਬੰਧ ਕੀਤੇ ਜਾ ਰਹੇ ਨੇ, ਪੁਖਤਾ ਪ੍ਰਬੰਧ, ਤੇ ਪ੍ਰਬੰਧਾਂ ਦੀ ਗੱਲ ਕਰੀਏ ਕੀ ਕਹੋਗੇ ਪ੍ਰਬੰਧਾਂ ਬਾਰੇ?
ਪ੍ਰਬੰਧ ਜੀ ਬਹੁਤ ਵਧੀਆ, ਪ੍ਰਸ਼ਾਸਨ ਨੇ ਡਿਊਟੀ ਲਾ ਰੱਖੀ ਆ ਆਪਣੇ ਮੇਲੇ ਦੇ ਵਿੱਚ। ਸਾਰੇ ਕਰਮਚਾਰੀ ਫਿਰਦੇ ਨੇ ਵਿਚਾਰੇ, ਵਧੀਆ ਡਿਊਟੀ ਦੇ ਰਹੇ।
ਠੀਕ ਹੈ ਜੀ। ਜੇ ਗੱਲ ਕਰੀਏ ਹਜੇ ਦੋ ਦਿਨ ਬਾਕੀ ਪਏ ਨੇ, ਕੀ ਕਹੋਗੇ? ਹਜੇ ਮੌਸਮ ਦੱਸਿਆ ਗਿਆ ਥੋੜਾ ਖਰਾਬ ਦੱਸਿਆ ਗਿਆ ਹੈ, ਪਰ ਸੰਗਤ ਨੂੰ ਕੀ ਬੇਨਤੀ ਕਰੋਗੇ?
ਦੇਖੋ ਦੇਖੋ, ਇਹ ਕੁਦਰਤ ਦੇ ਸਾਰੇ ਹੈ, ਕੁਦਰਤ ਦੀਆਂ ਗੱਲਾਂ ਨੇ, ਕਦੋਂ ਕੀ ਕਰ ਸਕਦਾ ਇਹ ਚ ਆਪਾਂ ਕੁਝ ਕਹਿ ਨਹੀਂ ਸਕਦੇ।
ਠੀਕ ਹੈ ਜੀ।
ਹਾਂ।
ਠੀਕ ਹੈ ਸਰ, ਪ੍ਰਬੰਧ ਕਿਸ ਤਰ੍ਹਾਂ ਦੇ ਨੇ? ਪ੍ਰਬੰਧਾਂ ਦੀ ਗੱਲ ਕਰੀਏ ਆਪਾਂ, ਛਾਜਲੀ ਮੇਲੇ ਦੇ ਪ੍ਰਬੰਧਾਂ ਦੀ ਗੱਲ ਕਰੀਏ।
ਅੱਜ ਜੋ ਇਹ ਛਾਜਲੀ ਦਾ ਮੇਲਾ ਸ਼ੁਰੂ ਹੋਇਆ, ਇਹ ਤਿੰਨ ਦਿਨ ਲਗਾਤਾਰ ਚੱਲਣਾ।
ਹਾਂਜੀ
ਇਹਦੇ ਵਿੱਚ ਵਿੱਚ ਸਾਨੂੰ ਏਆਰਪੀ ਦੀ ਟੀਮ ਸਬ ਡਿਵੀਜ਼ਨ ਤੋਂ ਫੋਰਸ ਮਿਲੀ ਹੈ ਤੇ ਜਿੰਨੇ ਵੀ ਚੌਂਕ ਨੇ, ਜਿੰਨੇ ਵੀ ਮੇਨ ਰਸਤੇ ਨੇ ਜਿੱਥੇ ਇਕੱਠ ਹੋ ਸਕਦਾ ਹੈ, ਉੱਥੇ ਨਾਕਾਬੰਦੀ ਕੀਤੀ ਗਈ ਹੈ, ਮੁਲਾਜ਼ਮ ਲਾਏ ਗਏ ਨੇ।
ਹਾਂਜੀ ਸਰ, ਜਿਹੜੀ ਸ਼ਰਾਰਤੀ ਅਨਸਰਾਂ ਵਾਸਤੇ ਕੀ ਕਹੋਗੇ? ਕੋਈ ਸ਼ਰਾਰਤੀ ਅਨਸਰ ਹੁੰਦੇ ਨੇ ਕੋਈ?
ਜੇ ਕੋਈ ਵੀ ਮੇਲੇ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰੂਗਾ, ਕੋਈ ਸ਼ਰਾਰਤ ਕਰੂਗਾ, ਉਹ ਤੇ ਬਣਦੀ ਕਾਰਵਾਈ ਕੀਤੀ ਜਾਊਗੀ।
ਠੀਕ ਹੈ ਸਰ, thank you.
ਦਾਨ ਮਹਾਕਲਿਆਣ ਦੀ ਸੇਵਾ ਵਿੱਚ ਸੇਵਾ ਕਰ ਰਹੀ ਹੈ।
ਪ੍ਰਧਾਨ ਜੀ, ਪ੍ਰਬੰਧਾਂ ਦੀ ਗੱਲ ਕਰੀਏ, ਅੱਜ ਪਹਿਲਾ ਦਿਨ ਹੈ, ਕੀ ਕਹੋਗੇ ਅੱਜ ਪ੍ਰਬੰਧਾਂ?
ਮਨੋਕਾਮਨਾ ਪੂਰੀਆਂ ਕਰੇ ਵਾਹਿਗੁਰੂ, ਕਮਾਈ ਦੇ ਵਿੱਚ ਬਰਕਤ ਪਾਵੇ।
ਪ੍ਰਬੰਧ ਬਹੁਤ ਵਧੀਆ ਪ੍ਰਬੰਧ ਨੇਗੇ। ਪੁਲਿਸ ਡਿਪਾਰਟਮੈਂਟ ਦਾ ਬਹੁਤ ਵਧੀਆ ਸਾਡੇ ਨੂੰ ਸਹਿਯੋਗ ਹੈਗਾ, ਬਹੁਤ ਵਧੀਆ ਡਿਊਟੀ ਕਰ ਰਹੇ ਨੇਗੇ।
ਹਜ਼ਾਰ ਰੁਪਏ ਮੇਰੀ ਭੈਣ ਹੋਰ ਬਖਸ਼ੀ ਦਾਨ ਮਾਣਾ ਕਲਿਆਣ।
ਕੋਈ ਵੀ ਕਿਸੇ ਕਿਸਮ ਦਾ ਕੋਈ ਸ਼ਰਾਰਤੀ ਅਨਸਰ ਕੋਈ ਮੇਲੇ 'ਚ ਨਹੀਂ ਆ ਸਕਦਾ।
ਬਹੁਤ ਸਾਰੀ ਮਾਇਆ ਆਈ ਹੈ ਸੰਗਤ ਕੰਨਿਓ, ਮਿਹਰ ਕਰਿਆ ਰੱਖੇ ਵਾਹਿਗੁਰੂ ਇਹਨਾਂ ਦੇ ਪਰਿਵਾਰ ਦੇ ਉੱਤੇ ਬਾਬਾ
ਵਧੀਆ ਪ੍ਰਬੰਧ ਹੈ ਪੁਲਿਸ ਦਾ।
ਜਿਵੇਂ ਕਿ ਵਿੱਚ ਇੱਕਾ ਦੁੱਕਾ ਕੋਈ ਖਰਾਬ ਕਰਨ ਦੀ ਕੋਈ ਕੋਸ਼ਿਸ਼ ਕਰ ਰਿਹਾ, ਉਹਨਾਂ ਬਾਰੇ ਕੀ ਕਹੋਗੇ ਉਹਨਾਂ ਨੂੰ?
ਗੁੱਗਾ ਜ਼ਹਿਰ ਵੀਰ ਉਹਨਾਂ ਦੀ ਕਮਾਈ ਦੇ ਵਿੱਚ ਬਰਕਤ।
ਉਹਨਾਂ ਨੂੰ ਇਹੀ ਕਹਿੰਦੇ ਆਗੇ ਵੀ ਆਪਣਾ ਇਮਾਨਦਾਰੀ ਨਾਲ, ਭਲੀ ਮਾਨਸੀ ਨਾਲ ਮੇਲਾ ਦੇਖੋ ਤੇ ਅਹ, ਮਾਹੌਲ ਹੈ ਜਿਹੜਾ ਉਹ ਖਰਾਬ ਨਾ ਹੋਣ ਦਿਓ।
ਹੂੰ ਠੀਕ ਹੈ। ਗੁੱਗਾ ਮਾੜੀ ਛਾਜਲੀ ਦੇ ਸੇਵਾਦਾਰ ਨਿੱਕਾ ਦਾਸ ਜੀ ਵੱਲੋਂ ਐਸਐਚਓ ਗੁਰਮੀਤ ਸਿੰਘ ਦਾ ਵੀ ਸਨਮਾਨ ਕੀਤਾ ਗਿਆ, ਜਿੱਥੇ ਉਹਨਾਂ ਦੇ ਵੱਲੋਂ ਨਾਲ ਨਾਲ ਪ੍ਰੈਸ ਦਾ ਵੀ ਸਨਮਾਨ ਕੀਤਾ ਗਿਆ ਔਰ ਪੂਰੀਆਂ ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਿਹਾ ਹਾਂ। ਬਾਈ ਜੀ, ਕੀ ਕਹੋਗੇ, ਛਾਜਲੀ ਮੇਲੇ ਦੀ ਰੌਣਕ ਹੈ ਜਿਵੇਂ ਅੱਜ ਦੇ ਅੱਜ ਦੇਖਣ ਨੂੰ ਲੱਗ ਰਹੀ ਹੈ, ਪਹਿਲਾ ਦਿਨ ਹੈ, ਕਾਫੀ ਲੋਕ ਮਤਲਬ ਮੇਲੇ ਦੇ ਵਿੱਚ ਭਾਰੀ ਇਕੱਠ ਦੇਖਣ ਨੂੰ ਲੱਗ ਰਿਹਾ ਹੈ, ਕੀ ਕਹੋਗੇ?
ਸਾਰਿਆਂ ਤੋਂ ਪਹਿਲਾਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਜੀ ਛਾਜਲੀ ਮੇਲੇ ਤੇ ਗੁੱਗਾ ਜ਼ਹਿਰ ਪੀਰ ਦਾ ਜੋ ਮੇਲਾ ਭਰਦਾ, ਆਪਣੇ ਸੰਗਤ ਬਹੁਤ ਪਹੁੰਚੀ ਹੋਈ ਜੀ, ਬਹੁਤ ਸੋਹਣਾ ਸ਼ਾਨਦਾਰ ਮੇਲਾ ਭਰਿਆ ਹੋਇਆ ਹੈਗਾ। ਸੋ ਮੇਰੀ ਬੇਨਤੀ ਹੈ ਨਗਰ ਵਾਸੀ ਵੀ ਸਾਰੇ ਆਓ ਜੀ, ਹੁੰਮ ਹੁਮਾ ਕੇ ਮੱਥਾ ਟੇਕੋ, ਬਹੁਤ ਸੋਹਣਾ ਮੇਲਾ ਭਰ ਰਿਹਾ ਜੀ ਅੱਜ।
ਜਗਤਾਰ ਸਿੰਘ ਜੀ, ਕੀ ਕਹੋਗੇ ਇਸ ਵਾਰ ਜਿਹੜਾ ਛਾਜਲੀ ਦਾ ਮੇਲਾ ਆ, ਤੁਹਾਨੂੰ ਕੀ ਲੱਗਦਾ ਕਿਸ ਤਰ੍ਹਾਂ ਦਾ ਮੇਲਾ ਰਿਹਾ ਇਸ ਵਾਰ? ਮਤਲਬ ਸ਼ੁਰੂਆਤ ਅੱਜ ਪਹਿਲਾ ਦਿਨ ਹੈ, ਜਿਵੇਂ ਲੋਕਾਂ ਦਾ ਭਾਰੀ ਇਕੱਠ ਦੇਖਣ ਨੂੰ ਮਿਲਿਆ, ਪਰ ਲੋਕਾਂ ਨੂੰ ਕਿਤੇ ਨਾ ਕਿਤੇ ਸਮੱਸਿਆਵਾਂ ਦਾ ਸਾਹਮਣਾ ਵੀ ਕਰਨਾ ਪਿਆ, ਕੀ ਕਹੋਗੇ?
ਸਭ ਤੋਂ ਪਹਿਲਾਂ ਤਾਂ ਬਾਈ ਜੀ ਤੁਹਾਡੇ ਚੈਨਲ ਦਾ ਹਰਜਿੰਦਰ ਸਿੰਘ ਜੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਜੋ ਆਪਣੇ ਮੇਲਾ ਲੱਗਿਆ ਪਿੰਡ ਛਾਜਲੀ, ਜ਼ਿਲ੍ਹਾ ਸੰਗਰੂਰ, ਤਹਿਸੀਲ ਸੁਨਾਮ, ਕਿਉਂਕਿ ਜੀ ਬਹੁਤ ਇੱਕ ਤਾਂ ਸਭ ਤੋਂ ਪਹਿਲਾਂ ਤਾਂ ਜੀ ਜੋ ਪੰਜਾਬ ਦੇ ਵਿੱਚ ਹੜ੍ਹ ਆ ਰਹੇ ਨੇ, ਉਹਨਾਂ ਦੀ ਮੈਂ ਬਹੁਤ ਔਖਾ, ਲੋਕ ਵਿਚਾਰੇ ਘਰਾਂ ਤੋਂ ਬੇਘਰ ਹੋ ਗਏ, ਉਹਨਾਂ ਦੇ ਨਾਲ ਆਪਾਂ ਸਹਿਮਤ ਹਾਂ ਜੀ, ਠੀਕ ਆ, ਉਹਨਾਂ ਦੇ ਨਾਲ ਆਪਾਂ ਹਮਦਰਦੀ ਕਰਦੇ ਹਾਂ। ਦੂਜਾ ਨੰਬਰ ਜਿਹੜਾ ਛਾਜਲੀ ਦਾ ਮੇਲਾ ਭਰਿਆ ਜੀ, ਵੈਸੇ ਇਕੱਠ ਤਾਂ ਜੀ ਬਹੁਤ ਆ, ਤੇ ਤੁਹਾਡਾ ਜਿਹੜਾ ਸਾਡਾ ਥੋੜ੍ਹਾ ਮੇਲਾ ਛਾਜਲੀ ਦਾ ਇਹ ਮੌਸਮ ਨੇ ਖਰਾਬ ਕਰਤਾ, ਠੀਕ ਆ, ਕਿਉਂਕਿ ਮੀਂਹ ਪਈ ਗਿਆ, ਅੱਜ ਵੀ ਪੈ ਗਿਆ ਜੀ, ਕੱਲ੍ਹ ਵੀ ਬਹੁਤ ਜ਼ਿਆਦਾ ਬਾਰਿਸ਼ ਪਈ ਹੈਗੀ ਤੇ ਕਈ ਦਿਨ ਹੋ ਗਏ ਜੀ ਬਾਰਿਸ਼ ਪੈਂਦੀ ਨੂੰ, ਸਾਰੇ ਪੰਜਾਬ 'ਚ ਪੈ ਰਹੀ ਆ। ਜੋ ਜਿਹੜਾ ਮੇਲਾ ਤੇ ਸਾਡਾ ਥੋੜ੍ਹਾ ਜਿਹਾ ਬਾਰਿਸ਼ ਨੇ ਖਰਾਬ ਕਰਤਾ। ਇਹ ਕੀ ਚੱਕਰ ਆ ਜੀ, ਜਿਹੜਾ ਮੇਲਾ ਹੁੰਦਾ ਤੈਨੂੰ ਪਤਾ ਬੱਚੇ ਹੁੰਦੇ ਨੇ ਜਿਹੜੇ ਚੰਡੋਲ ਚੰਡੋਲ ਕਰਕੇ ਹੁੰਦੇ ਨੇ ਜੀ। ਚਲੋ ਇਹ ਚੰਡੋਲ ਐਤਕੀ ਲੱਗੇ ਨਹੀਂ ਕਿਉਂਕਿ ਇਹਦੇ ਪਾਣੀ ਖੜ੍ਹਾ ਗਾ ਜਿੱਥੇ ਸਾਡਾ ਮੇਲਾ ਲੱਗਦਾ ਢਾਬ ਦੇ ਉੱਪਰ। ਚਲੋ ਕਮੇਟੀ ਨੇ ਵਿਚਾਰੀ ਨੇ ਵਧੀਆ ਪ੍ਰਬੰਧ ਵੀ ਕਰਿਆ, ਉਹਨਾਂ ਨੇ ਭਰਤ ਵੀ ਪਾਈ ਜੀ, ਦੇਖੋ ਟਰੈਕਟਰ ਵੀ ਤੜਾਏ ਨੇ ਉਹਨਾਂ ਨੇ ਵਿਚਾਰਿਆਂ ਨੇ, ਭਰਤ ਵੀ ਪਾਈ, ਮਿੱਟੀ ਵੀ ਪਾਈ। ਚਲੋ ਦੁਬਾਰੇ ਫੇਰ ਮੀਂਹ ਆ ਗਿਆ ਜੀ, ਉਹਨਾਂ ਦਾ ਕੋਈ ਖੋਟ ਨਹੀਂ ਹੈਗਾ ਵਿਚਾਰਿਆਂ ਦਾ, ਉਹਨਾਂ ਨੇ ਸੋ ਉਹਨਾਂ ਦਾ ਵਧੀਆ ਚਲੋ ਕੰਮ ਕਰਿਆ ਦੀ ਵਿੱਚ ਜੇ ਕਿਤੇ ਚਲੋ ਉਰੇ ਚੰਡੋਲ ਲੱਗ ਜਾਣਾ ਤੇ ਵਧੀਆ ਮੇਲਾ ਭਰ ਜੇ ਜੀ।
ਹੂੰ।
ਕੀ ਕਹੋਗੇ, ਮਤਲਬ ਲੋਕਾਂ ਨੂੰ ਸਮੱਸਿਆਵਾਂ ਦਾ ਸਾਹਮਣਾ ਫਿਰ ਵੀ ਕਰਨਾ ਪਿਆ?
ਲੋਕਾਂ ਨੂੰ ਸਮੱਸਿਆ ਦਾ ਸਾਹਮਣਾ ਤਾਂ ਕਰਨਾ ਪਿਆ ਜੀ, ਲੋਕਾਂ 'ਚ ਨਮੋਸ਼ੀ ਵੀ ਹੈ ਜੀ ਇਹ, ਕਿਉਂਕਿ ਜਿਹੜੇ ਬੱਚੇ ਹੁੰਦੇ ਨੇ ਕੋਈ ਵੀ ਹੋ ਜਾਂਦੀ ਜ਼ਿਆਦਾ ਮੇਲਾ ਚੰਡੋਲਾ ਚੰਡੋਲਾ ਕਰਕੇ ਵਧੀਆ ਮਸ਼ਹੂਰ ਆ। ਛਾਜਲੀ ਦਾ ਮੇਲਾ ਮਸ਼ਹੂਰ ਬਹੁਤ ਹੈ ਜੀ।
ਜੇ ਆਪਾਂ ਅਗਲੀ ਵਾਰੀ ਦੀ ਗੱਲ ਕਰੀਏ, ਕੀ ਲੱਗਦਾ ਵੀ ਇਹੋ ਜਿਹਾ ਕੋਈ ਉਪਰਾਲਾ ਹੋਣਾ ਚਾਹੀਦਾ ਜਿਹੜੀ ਪਿਛਲੀ ਜਗ੍ਹਾ ਕਿਤੇ ਨਾ ਕਿਤੇ ਜਿਹੜੀ ਪੱਕੀ ਹੋ ਜੇ ਕਿਤੇ?
ਹਾਂਜੀ, ਮੈਂ ਇੱਕ ਸਾਰੇ ਪਿੰਡ ਵਾਸੀਆਂ ਨੂੰ ਜਿਹੜਾ ਮੇਲਾ ਭਰਦਾ ਜੀ, ਪੰਚਾਇਤ ਵੀ ਕੋਈ ਵੀ ਪੰਚਾਇਤ ਹੋਵੇ, ਮੌਜੂਦਾ ਪੰਚਾਇਤ ਨੂੰ ਵੀ ਕਹਿਣਾ ਜੀ ਗਾਂਹ ਨੂੰ ਮੇਲਾ ਆ ਰਿਹਾ, ਵੀ ਕੋਈ ਇਹੋ ਜਿਹਾ ਸਿਸਟਮ ਬਣ ਜੇ। ਦੇਖੋ ਸਰਕਾਰ ਸਾਡੇ ਮਾਣਯੋਗ ਨੇ ਸਰਦਾਰ ਹਰਪਾਲ ਸਿੰਘ ਚੀਮਾ ਜੀ, ਅਸੀਂ ਜੇ ਉਹਨਾਂ ਲਈ ਵੀ ਬੇਨਤੀ ਕਰੀਏ ਸਾਨੂੰ ਪਤਾ ਵੀ ਉਹ ਜਵਾਬ ਨਹੀਂ ਦਿੰਦੇ। ਕੋਈ ਇਹੋ ਜਿਹਾ ਸਿਸਟਮ ਬਣ ਜੇ ਜਿਹੜਾ ਮੇਲਾ ਇਹ ਜਿੱਥੇ ਜਗ੍ਹਾ ਤੇ ਜਿੱਥੇ ਚਨੋਲ ਲੱਗਦੇ ਨੇ ਪਿਛਲੇ ਪਾਸੇ ਜਾਂ ਜਗ੍ਹਾ ਉੱਚੀ ਬਣ ਜੇ, ਇਹਨਾਂ ਵਾਸਤੇ ਕੋਈ ਜਗ੍ਹਾ ਅਲੱਗ ਰੱਖੀ ਜਾਵੇ ਜੀ ਇਹਨਾਂ ਵਾਸਤੇ।
ਨਾ ਜੇ ਆਪਾਂ ਗੱਲ ਕਰੀਏ, ਜੇ ਆਪਾਂ ਢਾਬ ਦੀ ਗੱਲ ਕਰੀਏ, ਜਿਵੇਂ ਢਾਬ ਕਾਫੀ ਵੱਡੀ ਢਾਬ ਹੈ ਹੁਣ, ਪਰ ਡੰਗਰ ਲੋਕਾਂ ਕੋਲ ਉਹਨੇ ਹੈ ਨਹੀਂ ਗਏ।
ਹਾਂਜੀ, ਹਾਂਜੀ
ਕੀ ਲੱਗਦਾ ਕੋਈ ਇਹੋ ਜਿਹਾ ਵੀ ਹੋ ਸਕਦਾ ਚੀਮਾ ਸਾਹਿਬ ਨੇ ਗੱਲਬਾਤ ਕਰਕੇ ਵੀ ਜੇ ਢਾਬ ਅੱਧੀ ਅੱਧੀ ਢਾਬ ਨੂੰ ਬੰਦ ਕਰਕੇ ਵੀ ਉਹ ਜਗ੍ਹਾ ਦੀ ਮੇਲਾ ਸਾਰਾ ਸਿਸਟਮ ਬਣ ਜੇ?
ਹਾਂਜੀ, ਇਹ ਵੀ ਗੱਲ ਥੋੜੀ ਸਹਿਮਤ ਹਾਂ ਜੀ ਆਪਾਂ, ਕਿਉਂਕਿ ਜਗ੍ਹਾ ਆਪਣੇ ਬਾਰਾਂ ਕਿੱਲੇ ਨੇ ਜੀ ਇਹਦੇ।
ਮੈਂ ਉਹੀ ਗੱਲ ਕਰਦਾ ਮਤਲਬ ਵੀ ਜਿਵੇਂ ਕੋਈ ਜਗ੍ਹਾ ਕਾਫੀ ਆ।
ਹਾਂ, ਬਾਰਾਂ ਕਿੱਲੇ ਵਾਹਣ ਦੇ ਨੇ ਜੀ ਆਪਣੇ। ਉਹ ਜਿੱਥੇ ਆਪਾਂ ਪਹਿਲਾਂ ਪਿਛਲੇ ਵਾਰੀ ਟੂਰਨਾਮੈਂਟ ਕਰਾਏ ਸੀ ਜੀ, ਉਹ ਵੀ ਜਗ੍ਹਾ ਜਾਣੀ ਕਿ ਵਿਹਲੀ ਪਈ ਆ, ਤੇ ਹੁਣ ਮੀਂਹ ਆ ਗਿਆ ਜੀ, ਉੱਥੇ ਵੀ ਦੇਖੋ ਪਾਣੀ ਖੜਾ ਹੈਗਾ। ਜੇ ਕੋਈ ਇਹੋ ਜਿਹਾ ਸਿਸਟਮ ਹੋਵੇ ਨਾ, ਜਿਵੇਂ ਮੰਨ ਲਓ ਉੱਥੇ ਪੱਕਾ ਹੋ ਜੇ, ਚੰਡੋਲਾਂ ਨੂੰ ਕੋਈ ਦਿੱਕਤ ਨਾ ਆਵੇ, ਲੋਕ ਵਧੀਆ ਮੇਲਾ ਵਧੀਆ ਭਰੇ ਜੀ
ਬਿਲਕੁਲ ਬਿਲਕੁਲ। ਹੂੰ ਨਹੀਂ, ਇੱਕ ਨਾਲ ਇੱਕ ਗਰਾਊਂਡ ਦੀ ਤਰ੍ਹਾਂ ਵੀ ਲੋਕ ਵਰਤ ਸਕਦੇ ਨੇ ਬਾਅਦ ਦੇ ਵਿੱਚ।
ਵਰਤ ਸਕਦੇ ਨੇ ਜੀ। ਤੇ ਬਾਕੀ ਪੈਲਸ ਹੈ ਜਿਹੜਾ, ਜਿੱਥੇ ਹੁਣ ਪੈਲਸ 'ਚ ਮੇਲਾ ਲੱਗ ਰਿਹਾ ਜੀ, ਉੱਥੇ ਦੁਕਾਨਦਾਰਾਂ ਦਾ ਉੱਥੇ ਵੀ ਵਧੀਆ ਜੀ। ਤੇ ਇੱਕ ਸਾਡੀ ਕਮੇਟੀ ਹੈ ਜੀ ਵੱਲੋਂ ਲੰਗਰ ਵੀ ਲਾਇਆ ਹੋਇਆ ਉੱਥੇ ਲੋਕਾਂ ਵਾਸਤੇ, ਫ੍ਰੀ ਲੰਗਰ ਆ ਜੀ, ਕੋਈ ਕਿਸ ਤੋਂ ਪਰਚੀ ਨਹੀਂ ਕੱਟੀ ਜਾਂਦੀ, ਕੋਈ ਪੈਸਾ ਨਹੀਂ ਲਿੱਤਾ ਜਾਂਦਾ, ਸਭ ਲੰਗਰ ਜੀ ਆਏ ਸਾਲ ਅਸੀਂ ਸਾਡੀ ਕਮੇਟੀ ਹੈ ਜਿਹੜੀ, ਅਸੀਂ ਫ੍ਰੀ ਲੰਗਰ ਵੀ ਲਾਉਂਦੇ ਹਾਂ ਜੀ।
ਠੀਕ ਹੈ। ਹੂੰ ਹੂੰ ਠੀਕ ਹੈ ਜੀ।
ਹਾਂਜੀ,
ਮਤਲਬ ਕੀ ਕਹੋਗੇ ਸੰਗਤ ਨੂੰ ਹੁਣ ਜਿਹੜੀ ਹਜੇ ਦੋ ਦਿਨ ਰਹਿੰਦੇ ਨੇ ਬਾਕੀ ਮੇਲੇ ਦੇ?
ਸੰਗਤ ਨੂੰ ਅਸੀਂ ਬੇਨਤੀ ਕਰਦੇ ਹਾਂ ਜੀ ਤੁਹਾਡੇ ਚੈਨਲ ਰਾਹੀਂ ਵੀ ਵੱਧ ਤੋਂ ਵੱਧ ਸਾਡੇ ਛਾਜਲੀ ਮੇਲੇ ਦੇ ਵਿੱਚ ਆਓ, ਰੌਣਕ ਵਧਾਓ, ਮੇਲਾ ਵਧੀਆ ਭਰੂਗਾ ਜੀ। ਆਓ, ਵਧੀਆ ਸਾਡਾ ਮੇਲਾ ਤੁਹਾਡਾ। ਅਸੀਂ ਜਿੱਥੋਂ ਵੀ ਕੋਈ ਪਿੰਡ ਵਾਲੇ ਚੱਲ ਕੇ ਆਉਣਗੇ, ਬਾਹਰਲੇ ਪਿੰਡ ਵਾਲੇ ਜਿੰਨੇ ਵੀ ਸਾਡੇ ਲਵੇ ਪਿੰਡ ਨੇ, ਗੁਆਂਢੀ ਨੇ, ਆਉਣ, ਅਸੀਂ ਉਹਨਾਂ ਨੂੰ ਜੀ ਆਇਆਂ ਆਖਾਂਗੇ, ਉਹਨਾਂ ਦਾ ਅਸੀਂ ਸਵਾਗਤ ਕਰਾਂਗੇ ਜੀ, ਰੱਜ ਕੇ ਸਵਾਗਤ ਕਰਾਂਗੇ ਅਸੀਂ। ਧੰਨਵਾਦ।
ਠੀਕ ਹੈ। ਸ਼ਰਮਾ ਜੀ, ਮੇਲਾ ਕਿਸ ਤਰ੍ਹਾਂ ਲੱਗ ਰਿਹਾ ਜਿਹੜਾ ਛਾਜਲੀ ਦਾ ਮੇਲਾ ਗਾ, ਕਿਵੇਂ ਲੱਗਿਆ?
ਮੇ- ਮੇਲਾ ਬਹੁਤ ਵਧੀਆ ਜੀ, ਬਹੁਤ ਮਾਲਕ ਦੀ ਕਿਰਪਾ ਨਾਲ ਰੰਗ ਲੱਗੇ ਜੀ।
ਹੂੰ
ਮਾਲਕ ਬਹੁਤ ਵਧੀਆ ਵਧੀਆ ਉਤਸ਼ਾਹ ਜੀ ਮੇਲੇ ਦਾ।
ਕੀ ਲੱਗਦਾ ਸੰਗਤ ਕਿੱਥੇ ਲੱਗਦਾ ਵੀ ਆਲੇ ਦੁਆਲੇ ਪਿੰਡਾਂ ਤੋਂ ਆ ਰਹੀ ਹੈ? ਜਿਵੇਂ ਲੱਗਦਾ ਸੀ ਵੀ ਬਹੁਤ ਘੱਟ ਭਰੂਗਾ ਮੇਲਾ,
ਹਾਂ ਜੀ, ਆ ਰਹੀ ਹੈ ਜੀ। ਨਾ ਨਾ ਨਹੀਂ, ਆ ਰਹੀ ਹੈ ਜੀ, ਆ ਰਹੀ ਆ, ਬਹੁਤ ਆ ਰਹੀ ਹੈ ਜੀ ਦੂਰੋਂ ਦੂਰੋਂ।
ਕੀ ਲੱਗਦਾ ਆਲੇ ਦੁਆਲੇ ਪਿੰਡਾਂ ਤੋਂ ਕਾਫੀ ਸੰਗਤ ਅੱਜ ਭਾਰੀ ਇਕੱਠ ਹੋਇਆ?
ਹਾਂ ਜੀ, ਹਾਂ, ਬਹੁਤ ਇਕੱਠ ਹੋਇਆ ਜੀ ਅੱਜ। ਕੱਲ ਨੂੰ ਵੀ ਇਕੱਠ ਹੋਊਗਾ ਜੀ, ਦਸਵੀਂ ਦਾ ਤਿਉਹਾਰ ਹੈ ਜੀ ਕੱਲ ਨੂੰ, ਤੇ ਸਾਰੇ ਆਉਣਗੇ ਜੀ।
ਠੀਕ ਹੈ ਜੀ। ਹੂੰ ਠੀਕ ਹੈ ਜੀ।
ਹਾਂ ਜੀ, ਵੀਹ ਰੁਪਏ ਮੇਰੀ ਭੈਣ ਗੋਪੀਕਾਨ ਮਹਾਕਲਿਆਣੇ ਦੀ ਸੇਵਾ ਦੇ ਵਿੱਚ ਹਿੱਸਾ ਪਾ ਕੇ ਗਈ ਹੈ। ਮਨੋਕਾਮਨਾ ਪੂਰੀਆਂ ਕਰੇ ਵਾਹਿਗੁਰੂ ਉਹਨਾਂ ਦੀਆਂ, ਪਰਿਵਾਰ ਤੰਦਰੁਸਤੀ ਬਖਸ਼ੇ, ਕਮਾਈ ਦੇ ਵਿੱਚ ਬਰਕਤ ਪਾਵੇ, ਮਿਹਰ ਭਰਿਆ ਹੱਥ ਰੱਖੇ ਵਾਹਿਗੁਰੂ।
ਦਸ ਰੁਪਏ ਤੱਕ ਵੀਰ ਜੀ ਵਰਤਦਾਨ ਮਹਾਕਲਿਆਣ, ਦਸ ਰੁਪਏ ਮੇਰੀ ਭੈਣ ਹੋਰ ਵਰਤਦਾਨ।
ਤੇਰੇ ਆਵਾਜ਼ ਸੁਣਦੇ ਨੇ। ਇਕਿਆਸੀ ਗਿਆਰਾਂ ਨੰਬਰ ਗੱਡੀ ਏ ਤੇ ਬਾਈ ਜੀ, ਸਾਨੂੰ ਹੱਥ ਬੰਨ ਕੇ ਕਿ ਮੌਸਮ ਖਰਾਬ ਆ, ਅਸੀਂ ਟਰਾਲੀ ਅੱਗੇ ਲੈ ਕੇ ਜਾਣੀ ਏ। ਸੋ ਆਪੋ ਆਵਾਜ਼ ਸੁਣ ਕੇ ਉਹ ਗੱਡੀਆਂ ਨੂੰ ਥੋੜਾ ਜਿਹਾ ਸਾਈਡ ਤੇ ਕਰ ਦੇਣ। ਧੰਨਵਾਦ ਜੀ।
ਜੇ ਕੋਈ ਹੱਕੇ ਮਿਲ ਜਾਏ ਉਹਦੇ ਤੇ ਵਿੱਚ ਜਾਂਦਾ।